ਤੇ ਇਲੈਕਸ਼ਨ ਚੱਲ ਰਹੀ ਸੀ, ਸਰਪੰਚੀ ਇਲੈਕਸ਼ਨ ਚੱਲ ਰਹੀ ਸੀ, ਜਿਹਦੇ ਵਿੱਚ ਸਾਰਾ ਕੰਮ ਕੰਮ ਸਾਡੇ ਪੱਟੀ ਹਲਕੇ 'ਚ ਬਹੁਤ ਸ਼ਾਂਤੀਪੂਰਵਕ ਚੱਲ ਰਿਹਾ ਸੀ, ਪਰ ਇਹ ਅਣਸੁਖਾਵੀਂ ਘਟਨਾ ਜਿਹੜੀ ਅੱਜ ਵਾਪਰ ਗਈ ਆ।
ਉਹਨਾਂ ਨੇ ਅਗਾੜੀ ਹੱਥ ਦਿੱਤਾ ਵਾ, ਹੱਥ ਕਰਦੇ ਹੈਲੋ ਕੀਤੀ ਆ ਤੇ ਨਾਲ ਹੀ ਗੋਲੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਤਿੰਨ ਜਣੇ ਮੋਟਰਸਾਈਕਲ ਤੇ ਸੀ, ਦੋ ਜਣਿਆਂ ਕੋਲ ਵੈਪਨ ਸੀ, ਉਹਨਾਂ ਨਾਲ ਉਹਨਾਂ ਨੇ ਅਰੈਸਟ ਕੀਤਾ ਉਹਨਾਂ ਨੂੰ ਤੇ ਇੱਕ ਇਹਨਾਂ ਮੋਟਰਸਾਈਕਲ ਤੇ ਸੀ।
ਆ ਦੇਖੋ, ਹਲਕਾ ਪੱਟੀ ਦੇ ਪਿੰਡ ਤਲਵੰਡੀ ਮੋਹਰ ਸਿੰਘ ਦੇ ਨੌਜਵਾਨ ਦਾ ਤਿੰਨ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਅਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਅਤੇ ਇਸੇ ਦੌਰਾਨ ਹੀ ਦੋ ਵਿਅਕਤੀ ਗੰਭੀਰ ਰੂਪ 'ਚ ਜ਼ਖਮੀ ਕੀਤੇ ਗਏ ਨੇ। ਮਾਰੇ ਗਏ ਨੌਜਵਾਨ ਦੀ ਪਹਿਚਾਣ ਰਾਜਵਿੰਦਰ ਸਿੰਘ ਵਜੋਂ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ ਤਲਵੰਡੀ ਮੋਹਰ ਸਿੰਘ ਤੋਂ ਰਾਜਵਿੰਦਰ ਸਿੰਘ, ਜੋ ਕਿ ਆਮ ਆਦਮੀ ਪਾਰਟੀ ਦਾ ਵੱਡਾ ਸਮਰਥਕ ਸੀ, ਜਿਸ ਵੱਲੋਂ ਪਿੰਡ ਵਿੱਚ ਐਸਸੀ ਧੜੇ ਦੀ ਸਪੋਰਟ ਕਰਕੇ ਉਸ ਨੂੰ ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ ਸੀ, ਜਿਸ ਤੋਂ ਬਾਅਦ ਉਹ ਬਲਾਕ ਪੱਟੀ ਵਿਖੇ ਆਪਣੇ ਸਮਰਥਕਾਂ ਨਾਲ ਜਿੱਤ ਦਾ ਸਰਟੀਫਿਕੇਟ ਲੈਣ ਆਏ ਸਨ। ਤਾਂ ਉਸ ਤੋਂ ਬਾਅਦ ਜਦੋਂ ਘਰ ਵਾਪਸ ਜਾ ਰਹੇ ਸੀ ਤਾਂ ਪੱਟੀ ਦੇ ਨਜ਼ਦੀਕ ਪਿੰਡ ਠੱਕਰਪੁਰਾ ਦੇ ਕੋਲ ਕੁਝ ਤਿੰਨ ਅਣਪਛਾਤੇ ਵਿਅਕਤੀ ਸਨ, ਜੋ ਕਿ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਸਨ। ਉਹਨਾਂ ਵੱਲੋਂ ਗੋਲੀਆਂ ਮਾਰ ਕੇ ਰਾਜਵਿੰਦਰ ਸਿੰਘ ਦਾ ਕਤਲ ਕਰ ਦਿੱਤਾ ਗਿਆ ਤੇ ਰਾਜਵਿੰਦਰ ਸਿੰਘ ਨਾਲ ਗੱਡੀ 'ਚ ਸਵਾਰ ਦੋ ਹੋਰ ਵਿਅਕਤੀਆਂ ਨੂੰ ਗੋਲੀਆਂ ਮਾਰ ਕੇ ਕਾਫੀ ਗੰਭੀਰ ਰੂਪ 'ਚ ਜ਼ਖਮੀ ਕਰ ਦਿੱਤਾ ਗਿਆ। ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਅਤੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਜੀ ਭਾਜੀ, ਕੀ ਗੱਲਬਾਤ ਹੋਈ?
ਕੀ ਨਾਂ ਤੁਹਾਡਾ ਤੇ ਕੀ ਗੱਲਬਾਤ ਹੋਈ ਸਾਰੀ, ਕੀ ਘਟਨਾ ਹੋਈ ਭਾਜੀ?
ਮੈਂ ਜੀ ਕਰਨਦੀਪ ਸਿੰਘ ਗਿੱਲ ਮੇਰਾ ਨਾਮ ਆ ਜੀ, ਆਮ ਪਾਰਟੀ ਦੇ ਵਰਕਰ ਹਾਂ ਜੀ ਅਸੀਂ। ਤੇ ਇਲੈਕਸ਼ਨ ਚੱਲ ਰਹੀ ਸੀ, ਸਰਪੰਚੀ ਇਲੈਕਸ਼ਨ ਚੱਲ ਰਹੀ ਸੀ, ਜਿਹਦੇ ਵਿੱਚ ਸਾਰਾ ਕੰਮ ਕੰਮ ਸਾਡੇ ਪੱਟੀ ਹਲਕੇ 'ਚ ਬਹੁਤ ਸ਼ਾਂਤੀਪੂਰਵਕ ਚੱਲ ਰਿਹਾ ਸੀ, ਪਰ ਇਹ ਅਣਸੁਖਾਵੀਂ ਘਟਨਾ ਜਿਹੜੀ ਅੱਜ ਵਾਪਰ ਗਈ ਆ, ਇਹ ਨਾ ਪੂਰਾ ਹੋਣ ਵਾਲਾ ਘਾਟਾ ਸਾਡੇ ਲਈ। ਇਹ ਘਾਟਾ ਕਦੇ ਵੀ ਨਾ ਪਾਰਟੀ ਲਈ, ਨਾ ਪਰਿਵਾਰ ਲਈ, ਨਾ ਯਾਰਾਂ ਦੋਸਤਾਂ ਲਈ ਕਦੇ ਵੀ ਪੂਰਾ ਨਹੀਂ ਹੁੰਦਾ।
ਇਹ ਇਹ ਵਿਅਕਤੀ ਦਾ ਨਾਂ ਕੀ ਹੈ ਦਾ ਵਿਅਕਤੀ ਦਾ, ਕਿਹੜੇ ਪਿੰਡ ਤੋਂ ਸੀਗੇ?
ਇਹ ਵੀਰ ਜੀ ਰਾਜਵਿੰਦਰ ਸਿੰਘ ਨਾਂ ਜੀ ਇਹਦਾ, ਤਲਵੰਡੀ ਮੋਹਰ ਸਿੰਘ ਪਿੰਡ ਆ ਜੀ।
ਇਹ
ਇਹ ਕਿੱਥੋਂ ਜਾ ਰਹੀ ਹੈ?
ਇਹ ਪੱਟੀ ਤੋਂ ਜਾ ਰਿਹਾ ਸੀ ਪਿੰਡ ਨੂੰ ਆਪਦੇ ਵਾਪਸ ਜਾ ਰਿਹਾ ਸੀ।
ਇਹ ਨਵੇਂ ਬਣੇ ਸਰਪੰਚ?
ਸਰਪੰਚ
ਇਹਨੇ ਪਿੰਡ ਸਰਪੰਚ ਇਹ ਨਹੀਂ ਬਣਿਆ ਸੀ, ਸਰਪੰਚ ਐਸਸੀ ਪਿੰਡ ਰਿਜ਼ਰਵ ਹੈ ਜੀ। ਹਾਂਜੀ ਹਾਂਜੀ।
ਤੇ ਕਹਿੰਦੇ ਨੇ ਨਾ ਸਰਪੰਚ ਚੁਣੇ ਗਏ ਇਹਨਾਂ ਦੀ ਪੰਚਾਇਤ ਚੁਣੀ ਗਈ।
ਚਲੋ ਮੰਨ ਲਓ ਜੀ ਇਹਦੇ ਨਾਲ ਜਿਹੜੇ ਬੰਦੇ ਪਿੰਡ ਦੇ ਮੋਹਤਬਰ ਬੰਦੇ ਹੁੰਦੇ, ਉਹਨਾਂ ਨਾਲ ਜਾਣਾ ਹੁੰਦਾ ਹੈ। ਸਰਪੰਚ ਐਸਸੀ ਰਿਜ਼ਰਵ ਹੈ ਜੀ ਪਿੰਡ।
ਕਿੰਨੇ ਕਿੰਨੇ ਜ਼ਖਮੀ ਹੋਏ?
ਤਿੰਨ ਬੰਦੇ ਆਏ ਸੀ ਵੀਰ ਜੀ ਉਹ ਮੋਟਰਸਾਈਕਲ ਤੇ।
ਕਿੰਨੇ ਕਿੰਨੇ ਬੰਦੇ ਜ਼ਖਮੀ ਹੋਏ ਜੀ?
ਇਹ ਮੰਨ ਲਓ ਇੱਕ ਦੇ ਜਿਹਨੇ ਡੈਥ ਹੋ ਗਈ ਆ ਜੀ ਤੇ ਦੋ ਬੰਦੇ ਹੋਰ ਜ਼ਖਮੀ ਆ ਜੀ।
ਕੀ ਨਾਂ ਉਹਨਾਂ ਦੇ ਜੀ?
ਨਾਮ ਉਹਨਾਂ ਦੇ ਭਾਜੀ ਆਪਾਂ ਨੂੰ ਪਤਾ ਨਹੀਂ, ਉੱਥੇ ਪੁਲਿਸ ਪਾਰਟੀ ਨੂੰ ਲਿਖਾਤੇ ਨਾਂ ਉਹਨਾਂ ਦੇ।
ਠੀਕ ਹੈ ਜੀ।
ਹਾਂਜੀ।
ਨਿਕਲੇ ਆ ਤੇ ਪਿੰਡ ਜਾਈ ਜਾਂਦੇ ਹਾਂ, ਵੀਰ ਸਰਪੰਚ ਬਣਿਆ ਸੀ, ਮੈਂ ਵੀ ਨਾਲ ਹੀ ਗੱਡੀ ਦੇ ਮੌਜੂਦ ਸੀ। ਉਹਨਾਂ ਨੇ ਅਗਾੜੀ ਹੱਥ ਦਿੱਤਾ ਵਾ, ਹੱਥ ਕਰਦੇ ਹੈਲੋ ਕੀਤੀ ਆ ਤੇ ਨਾਲ ਹੀ ਗੋਲੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ।
ਕਿੰਨਾਂ ਨੇ ਕੁਝ ਪਤਾ ਲੱਗਾ ਕਿਹੜੇ ਕਿੰਨੇ ਕੇ ਜਾਣੇ ਸਵਾਰ ਸੀ?
ਤਿੰਨ ਜਣੇ ਮੋਟਰਸਾਈਕਲ ਤੇ ਸੀ।
ਹਾਂਜੀ।
ਦੋ ਜਣਿਆਂ ਕੋਲ ਵੈਪਨ ਸੀ, ਉਹਨਾਂ ਨਾਲ ਉਹਨਾਂ ਨੇ ਅਰੈਸਟ ਕੀਤਾ ਉਹਨਾਂ ਨੂੰ ਤੇ ਇੱਕ ਇਹਨਾਂ ਮੋਟਰਸਾਈਕਲ ਤੇ ਸੀ।
ਤੇ ਮੂੰਹ ਬੰਨੇ ਸੀ ਸਾਰੇ?
ਨਾ ਨਾ, ਮੂੰਹ ਨਹੀਂ ਬੰਨੇ ਕੋਈ।
ਤੇ ਕੁਝ ਪਤਾ ਲੱਗਾ ਕੌਣ ਸੀ ਫਿਰ ਬੰਦੇ?
ਨਹੀਂ ਨਹੀਂ, ਕੋਈ ਨਹੀਂ ਪਤਾ, ਨਹੀਂ ਇੰਨਾ ਪਤਾ ਹੀ ਨਹੀਂ, ਹੁਣ ਬੰਦੇ ਪਛਾਣ ਚ ਨਹੀਂ ਹੈਗੇ ਜਿੰਨਾ ਟਾਈਮ ਆਪਾਂ ਕਿਸੇ ਨੂੰ।
ਇਹ ਵੀਰ ਇਹ ਵੀਰ ਆਮ ਆਦਮੀ ਪਾਰਟੀ ਕੀ ਸੀ?
ਕਿਵੇਂ ਜੀ?
ਆਮ ਆਦਮੀ ਪਾਰਟੀ ਚ ਕਿੰਨੀ ਚਿਰ ਦਾ ਜੁੜਿਆ ਸੀ ਵੀਰ?
ਵੀਰ ਵਾਹਵਾ ਟਾਈਮ ਦਾ, ਜਾਣੀ ਕਿ ਤਿੰਨ ਕੁ ਸਾਲ ਤੋਂ ਜੁੜਿਆ ਸੀ ਤੇ ਹੁਣ ਵੀ ਵੀਰ ਸਰਪੰਚ ਇਹਦੀ ਇਹਨਾਂ ਦੀ ਪੰਚਾਇਤ ਇਹਨਾਂ ਨੇ ਹੀ ਬਣਿਆ ਵਾ, ਸਰਪੰਚ ਬਣਿਆ ਵੀਰ। ਹਾਂਜੀ।
ਮਤਲਬ ਮਹਿਲਾ ਸਰਪੰਚ ਬਣਾਏ ਨੇ?
ਹਾਂਜੀ, ਮਹਿਲਾ ਸਰਪੰਚ ਹੀ ਇਹਨਾਂ ਦੇ ਪਿੰਡ ਤੋਂ।
ਕੀ ਨਾਮ ਕੀ ਨਾਮ ਪਤਾ ਉਹਨਾਂ ਦਾ?
ਉਹਨਾਂ ਦਾ ਨਾਂ ਨਹੀਂ ਪਤਾ ਮਹਿਲਾ ਸਰਪੰਚ।
ਲੋਕ ਤੇ ਇਹਨਾਂ ਨੂੰ ਸਰਪੰਚ ਕਹਿ ਰਹੇ ਨੇ।
ਹਾਂਜੀ।
ਬਸ ਬਸ
ਚੁੱਪ ਚੁੱਪ। ਹਾਂਜੀ।
ਲੋਕ ਇਹਨਾਂ ਦਾ ਸਰਪੰਚ ਜਿਵੇਂ ਦੱਸ ਰਹੇ ਨੇ ਕਿ ਇਹ ਵੀਰ ਵੀ ਸਰਪੰਚ ਸੀ। ਕੀ ਮਤਲਬ ਧੜਾ ਇਹਨਾਂ ਦਾ ਸੀ?
ਹਾਂਜੀ, ਹਾਂਜੀ। ਹਾਂ, ਇਹਨਾਂ ਦਾ ਹੈ।
ਕੋਈ ਆਪੋਜੀਸ਼ਨ 'ਚ ਕੋਈ ਹੈ ਤਾਂ ਨਹੀਂ ਕੋਈ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਆਪੋਜੀਸ਼ਨ ਦੀ ਕੋਈ ਨਹੀਂ ਗੱਲ।
ਕੋਈ ਚੁਣਾਵੀ ਰੰਜਿਸ਼ ਤੇ ਨਹੀਂ?
ਨਾ ਨਾ ਨਾ, ਕੁਝ ਨਹੀਂ, ਕੋਈ ਨਹੀਂ, ਕੁਝ ਨਹੀਂ।
ਚਲੋ ਵੀਰ ਦਾ ਸੁਭਾਅ ਥੋੜਾ ਜਿਹਾ ਵੀਰ।